ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਪੰਜ ਸੌ ਅਠੱਤੀਵਾਂ ਵਿਆਹ ਪੁਰਬ ਤੇ ਆਪਾਂ ਪਹੁੰਚੇ ਹਾਂ ਜੀ ਪਵਿੱਤਰ ਸਥਾਨ gurdwara shri ber sahib sultanpurlodhi ਵਿਖੇ, ਤੇ ਇੱਥੇ ਸੰਗਤਾਂ ਵੱਲੋਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਕੱਲ੍ਹ ਨੂੰ ਵਿਆਹ ਪੁਰਬ ਮਨਾਏ ਜਾਣਗੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ। ਪੰਜ ਸੌ ਅਠੱਤੀਵਾਂ ਵਿਆਹ ਪੁਰਬ ਸੰਗਤਾਂ ਵੱਲੋਂ ਮਨਾਇਆ ਜਾ ਰਿਹਾ ਹੈ ਤੇ ਉਸ ਸੰਬੰਧ ਦੇ ਵਿੱਚ ਤਿਆਰੀਆਂ ਜਿਹੜੀਆਂ ਚੱਲ ਰਹੀਆਂ ਨੇ। ਅੱਜ ਅਠਾਈ ਤਰੀਕ ਤੇ ਅੱਜ ਪੂਰੀਆਂ ਜਿਹੜੀਆਂ ਤਿਆਰੀਆਂ ਚੱਲ ਰਹੀਆਂ ਨੇ ਤੇ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਤੁਸੀਂ ਦੇਖ ਸਕਦੇ ਹੋ ਵੀ ਸੰਗਤਾਂ ਪੂਰੀਆਂ ਤਿਆਰ ਬਰ ਤਿਆਰ ਨੇ। ਤੇ ਇਧਰਲੇ ਪਾਸੇ ਜਿਹੜੇ ਦੀਵਾਨ ਨੇ ਉਹ ਸਜਾਏ ਜਾਣਗੇ ਤੇ ਮਹਾਰਾਜ ਜੀ ਦੇ ਸਰੂਪ ਦੀਵਾਨ ਹਾਲ ਦੇ ਵਿੱਚ ਲਿਜਾਏ ਜਾ ਰਹੇ ਨੇ ਤੇ ਥੋੜ੍ਹੇ ਸਮੇਂ ਦੇ ਵਿੱਚ ਬਟਾਲੇ ਤੋਂ ਵੀ ਸੰਗਤਾਂ ਇੱਥੇ ਪਹੁੰਚ ਜਾਣਗੀਆਂ ਤੇ ਦੀਵਾਨ ਜਿਹੜੇ ਨੇ ਉਹ ਸ਼ੁਰੂ ਹੋ ਜਾਣਗੇ ਰਹਿਰਾਸ ਸਾਹਿਬ ਜੀ ਦੇ ਪਾਠ ਤੋਂ ਬਾਅਦ, ਤੇ ਆਪਾਂ ਉਹਨਾਂ ਦੇ ਵੀ ਦਰਸ਼ਨ ਕਰਾਂਗੇ। ਤੇ ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ ਗੁਰਦੁਆਰਾ ਸਾਹਿਬ। ਤੇ ਇੱਥੇ ਆਓ ਜੀ ਆਪਾਂ ਵੀ ਦੇਖਦੇ ਹਾਂ ਕਿ ਕਿਸ ਤਰ੍ਹਾਂ ਦੀਆਂ ਤਿਆਰੀਆਂ ਸੰਗਤਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ ਵਿਆਹ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ। ਤੇ ਆਓ ਜੀ ਕਰਦੇ ਹਾਂ ਦਰਸ਼ਨ gurdwara shri ber sahib ਜੀ ਦੇ। ਤੇ ਆਪਾਂ ਬਾਬਾ ਜੀ ਪਾਸੋਂ ਕੱਲ੍ਹ ਦੇ ਸਾਰੇ ਜਿਹੜੇ ਪ੍ਰੋਗਰਾਮ ਨੇ ਉਹਨਾਂ ਦਾ ਵੀ ਵੇਰਵਾ ਲੈਂਦੇ ਹਾਂ, ਕਿਉਂਕਿ ਕੱਲ੍ਹ ਇੱਥੋਂ ਕਿਉਂਕਿ ਕੱਲ੍ਹ ਨੂੰ ਇੱਥੋਂ ਨਗਰ ਕੀਰਤਨ ਰਵਾਨਾ ਹੋਣਗੇ gurdwara kandh sahib batala ਵਿਖੇ ਜਾਣ ਵਾਸਤੇ। ਤੇ ਆਓ ਜੀ ਆਪਾਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਦਰਸ਼ਨ ਕਰਦੇ ਹਾਂ ਤੇ ਦੇਖਦੇ ਹਾਂ ਜੀ ਕਿੱਦਾਂ ਦੀਆਂ ਤਿਆਰੀਆਂ ਜਿਹੜੀਆਂ ਉਹ ਚੱਲ ਰਹੀਆਂ ਨੇ। ਆਓ ਜੀ। ਤੇ ਇੱਧਰ ਫੁੱਲਾਂ ਦੀ ਸੇਵਾ ਕੀਤੀ ਜਾ ਰਹੀ ਹੈ, ਸੰਗਤ ਵੱਲੋਂ ਪੂਰੀਆਂ ਤਿਆਰੀਆਂ ਕੀਤੀਆਂ ਗਈਆਂ ਨੇ।
ਗੁਰਦੁਆਰਾ ਸਾਹਿਬ ਜੀ ਨੂੰ ਬਹੁਤ ਸੋਹਣੇ ਤਰੀਕੇ ਦੇ ਨਾਲ ਇਧਰਲੇ ਪਾਸੇ ਪਾਲਕੀ ਸਾਹਿਬ ਜੀ ਨੂੰ ਸਜਾਇਆ ਜਾ ਰਿਹਾ ਹੈ। ਸਵੇਰ ਸਵੇਰੇ ਇਸ ਪਾਲਕੀ ਸਾਹਿਬ ਜੀ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਸੁਸ਼ੋਭਿਤ ਕਰਕੇ ਤੇ ਨਗਰ ਕੀਰਤਨ ਦੇ ਰੂਪ ਵਿੱਚ gurdwara kandh sahib batala ਵਾਸਤੇ ਰਵਾਨਾ ਕੀਤਾ ਜਾਊਗਾ ਜੀ। ਤੇ ਇਧਰਲੇ ਪਾਸੇ ਲੰਗਰਾਂ ਦੇ ਪ੍ਰਬੰਧ ਕੀਤੇ ਜਾ ਰਹੇ ਨੇ ਸੇਵਾਦਾਰਾਂ ਵੱਲੋਂ। ਗੁਰੂ ਕਾ ਲੰਗਰ ਅਟੁੱਟ ਵਰਤਾਇਆ ਜਾਊਗਾ ਜੀ ਕੱਲ੍ਹ ਨੂੰ। ਸੋ ਇਧਰਲੇ ਪਾਸੇ ਵੇਈ ਨਦੀ, ਵੇਈ ਨਦੀ ਵੀ ਜਿਹੜੀ ਬਿਆਸ ਦਰਿਆ ਦੇ ਵਿੱਚੋਂ ਨਿਕਲਦੀ ਆ ਤੇ ਇਹਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਜ਼ਿਆਦਾ ਪਾਣੀ ਦਾ ਲੈਵਲ ਵਧਿਆ ਹੋਇਆ। ਤੇ ਇੱਥੋਂ ਤੱਕ ਇਸ ਜਗ੍ਹਾ ਤੱਕ ਪਾਣੀ ਦਾ ਲੈਵਲ ਹੁੰਦਾ। ਇੱਥੇ ਅੱਗੇ ਪੌੜੀਆਂ ਬਣੀਆਂ ਹੋਈਆਂ ਨੇ ਜਿੱਥੋਂ ਸੰਗਤਾਂ ਜਲ ਛਕਦੀਆਂ ਨੇ ਤੇ ਹੁਣ ਇਹ ਜਿਹੜਾ ਪਾਣੀ ਆ ਇੱਥੋਂ ਤੱਕ ਪਹੁੰਚ ਗਿਆ। ਵਾਹਿਗੁਰੂ ਮਿਹਰ ਕਰੇ। ਤੇ ਪਰ ਫਿਰ ਵੀ ਸੰਗਤਾਂ ਜਿਹੜੀਆਂ ਨੇ ਉਹਨਾਂ ਦਾ ਉਤਸ਼ਾਹ ਘੱਟ ਨਹੀਂ ਹੋਇਆ। ਸੰਗਤਾਂ ਪਹੁੰਚੀਆਂ ਨੇ ਗੁਰੂਆਂ ਦੇ ਦਰਸ਼ਨ ਲਈ। ਤੇ ਆਓ ਜੀ ਹੁਣ ਦਰਸ਼ਨ ਕਰਦੇ ਹਾਂ ਉਸ ਪਵਿੱਤਰ ਬੇਰੀ ਸਾਹਿਬ ਜੀ ਦੇ, ਜਿਸ ਦੇ ਨਾਮ ਤੇ ਗੁਰਦੁਆਰਾ ਸਾਹਿਬ ਜੀ ਦਾ ਨਾਮ bersahib ਪਿਆ ਹੈ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਇਸ਼ਨਾਨ ਕਰਨ ਤੋਂ ਬਾਅਦ ਅਤੇ ਜਿਹੜੀ ਦਾਤਣ ਸੀਗੀ ਉਹ ਇਸ ਜਗ੍ਹਾ ਤੇ ਗੱਡੀ ਸੀ ਤੇ ਉਸੇ ਜਗ੍ਹਾ ਤੇ ਅੱਜ ਸੁਸ਼ੋਭਿਤ ਹੈ ਜੀ ਇਹ ਪਵਿੱਤਰ ਬੇਰੀ।
ਆਓ ਆਪਾਂ ਬਾਬਾ ਜੀ ਪਾਸੋਂ ਪੁੱਛਦੇ ਹਾਂ ਹੁਣ ਬਈ ਕੱਲ੍ਹ ਦੇ ਜਿਹੜੇ ਕੀ ਸਮਾਗਮਾਂ ਦੇ ਕਿੰਨੇ ਕਿਹੜੇ ਵਜੇ, ਕਿੰਨੇ ਕਿੰਨੇ ਵਜੇ ਕੀ ਕੀ ਜਿਹੜੇ ਸਮਾਗਮ ਉਹ ਚੱਲਣਗੇ ਕੱਲ੍ਹ ਨੂੰ। ਤੇ ਆਓ ਹੁਣ ਭੌਰਾ ਸਾਹਿਬ ਜੀ ਦੇ ਵਿੱਚ ਦਰਸ਼ਨ ਕਰੋ ਜੀ, ਥੜਾ ਸਾਹਿਬ ਜੀ ਦੇ, ਜਿੱਥੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਭਗਤੀ ਕਰਿਆ ਕਰਦੇ ਸਨ। ਇਸ ਪਵਿੱਤਰ ਸਥਾਨ ਤੇ ਚੌਦਾਂ ਸਾਲ ਨੌਂ ਮਹੀਨੇ ਤੇ ਤੇਰਾਂ ਦਿਨ ਤਪ ਕੀਤਾ ਸੀ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ। ਤੇ ਆਓ ਸੰਗਤ ਜੀ, ਹੁਣ ਆਪਾਂ ਭਾਈ ਸਾਹਿਬ ਭਾਈ ਨਵਜੋਤ ਸਿੰਘ ਜੀ ਖਾਲਸਾ ਉਹਨਾਂ ਦੇ ਪਾਸੋਂ ਆਪਾਂ ਜਾਣਕਾਰੀ ਪ੍ਰਾਪਤ ਕਰਦੇ ਹਾਂ ਕੱਲ੍ਹ ਦੇ ਸਮਾਗਮਾਂ ਦੀ। ਇੱਥੇ ਸੇਵਾਦਾਰ ਨੇ ਭਾਈ ਸਾਹਿਬ, ਤੇ ਆਓ ਜੀ ਕਰਦੇ ਹਾਂ ਜਾਣਕਾਰੀ ਪ੍ਰਾਪਤ ਕੱਲ੍ਹ ਦੇ ਸਮਾਗਮਾਂ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਚਰਨਾਂ 'ਚ ਅਰਦਾਸ ਇਹ ਹੈ ਕਿ ਬੇਨਤੀ ਹੈ ਕਿ ਅੱਜ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੋ ਆਪ ਵਿਆਹ ਪੁਰਬ ਦੇ ਸੰਬੰਧ ਵਿੱਚ ਬਟਾਲੇ ਤੋਂ ਸੰਗਤ ਆ ਰਹੀ ਹੈ, ਲਗਭਗ ਅੱਠ ਸਾਢੇ ਅੱਠ ਦੇ ਲਗਭਗ ਪਹੁੰਚਣ ਵਾਲੀ ਹੈ ਅਤੇ ਸਵੇਰੇ ਅੰਮ੍ਰਿਤ ਵੇਲੇ gurdwara shri ber sahib ਵੱਲੋਂ ਇੱਕ ਮਹਾਨ ਨਗਰ ਕੀਰਤਨ ਨਿਕਲਣਾ ਵਾ। ਸਵੇਰੇ ਪੰਜ ਵਜੇ ਦਾ ਅੰਮ੍ਰਿਤ ਵੇਲੇ ਦਾ ਟਾਈਮ ਦਿੱਤਾ ਹੋਇਆ ਵਾ ਅਤੇ ਮਹਾਰਾਜ ਜੀ ਹਜ਼ੂਰੀ ਵਿੱਚ ਅਰਦਾਸ ਬੇਨਤੀ ਕਰਕੇ ਲਗਭਗ ਸਾਢੇ ਪੰਜ ਵਜੇ ਤਿਆਰ ਤੁਰ ਪੈਣਾ ਏ ਅਤੇ ਸਾਰੇ ਪੜਾਅ ਤਲਵੰਡੀ ਚੌਧਰੀਆਂ, ਫੱਤੂ ਢੀਂਗੇ, ਸੈਫਲਾਬਾਦ ਹੋਏ, ਬਾਬਾ ਬਕਾਲੇ ਹੁੰਦੇ, ਮਹਿਤਾ ਚੌਂਕ ਤੋਂ ਹੋਏ ਬਟਾਲੇ ਰਾਤ ਅੰਮ੍ਰਿਤ ਵੇਲੇ ਮਤਲਬ ਪੈ ਹੀ ਜਾਂਦਾ ਜੀ, ਤੀਹ ਤਰੀਕ ਦੀ ਅੰਮ੍ਰਿਤ ਵੇਲਾ ਹੋ ਜਾਂਦਾ ਜੀ ਅਤੇ ਉਦੋਂ ਪਹੁੰਚਣਾ ਵਾ, ਲਗਭਗ ਤਿੰਨ ਚਾਰ ਵਜੇ ਤੱਕ ਪਹੁੰਚ ਸਕਦਾ ਪਹੁੰਚਣਾ ਵਾ। ਅਤੇ ਸਭ ਨੂੰ ਸਾਰਿਆਂ ਨੂੰ ਬੇਨਤੀ ਹੈ ਸਤਸੰਗਤ ਨੂੰ ਕਿ ਆਪ ਮਹਾਨ ਨਗਰ ਕੀਰਤਨ ਵਿੱਚ ਸ਼ਾਮਲ ਹੋ ਅਤੇ ਅੰਮ੍ਰਿਤ ਵੇਲੇ ਪੰਜ ਵਜੇ ਪਹੁੰਚਣ ਦੀ ਕਿਰਪਾ ਕਰਨੀ, ਆਪਣੇ ਵਿਹਾਨ ਲੈ ਕੇ ਆਉਣੇ। ਸੱਚੇ ਪਾਤਸ਼ਾਹ ਕਿਰਪਾ ਕਰੇ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਵਿਆਹ ਖੁਸ਼ੀ 'ਤੇ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਅਤੇ ਮਹਾਰਾਜ ਦੀ ਵਿਆਹ ਦੀ ਖੁਸ਼ੀ 'ਤੇ ਆਪ ਵੀ ਖੁਸ਼ੀਆਂ ਪ੍ਰਾਪਤ ਕਰੋ, ਹਾਜ਼ਰੀਆਂ ਭਰੋ ਅਤੇ ਮਹਾਰਾਜ ਤੁਹਾਡੀਆਂ ਅਰਦਾਸਾਂ ਪ੍ਰਵਾਨ ਕਰੇ, ਸਭ ਦੇ ਕਾਜ ਰਾਸ ਕਰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਦੀਵਾਨ ਹਾਲ ਦੇ ਵਿੱਚ ਵੀ ਜਿਹੜੇ ਸਮਾਗਮ ਨੇ ਉਹ ਸ਼ੁਰੂ ਹੋ ਚੁੱਕੇ ਨੇ। ਤੇ ਅੱਜ ਰਾਤ ਦੇ ਸਮਾਗਮ ਜਿਹੜੇ ਨੇ ਉਹ ਇੱਥੇ ਚੱਲਣਗੇ ਜੀ। ਰਹਿਰਾਸ ਸਾਹਿਬ ਜੀ ਦੀ ਆਰੰਭਤਾ ਹੋਣ ਲੱਗੀ ਹੈ ਸਾਧ ਸੰਗਤ ਜੀ।
ਤੇ ਸੰਗਤ ਜੀ, ਬੇਨਤੀ ਹੈ ਜੀ ਕਿ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਜਿਹੜੀਆਂ ਸੰਗਤਾਂ ਨੂੰ ਹਾਲੇ ਤੱਕ ਇਹਨਾਂ ਸਮਾਗਮਾਂ ਬਾਰੇ ਨਹੀਂ ਪਤਾ ਲੱਗਿਆ, ਉਹਨਾਂ ਤੱਕ ਇਹ ਮੈਸੇਜ ਪਹੁੰਚ ਜਾਵੇ ਤੇ ਉਹ ਆਪਣੀ ਹਾਜ਼ਰੀ ਸਵੇਰੇ ਸਮਾਗਮਾਂ ਦੇ ਵਿੱਚ ਲਗਾ ਸਕਣ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਚੈਨਲ ਦੇ ਨਾਲ ਜੁੜੇ ਰਹੋ। ਆਪਾਂ ਤੁਹਾਨੂੰ ਕੱਲ੍ਹ ਨੂੰ ਵੀ ਜਿਹੜੇ ਸਮਾਗਮ ਹੋਣਗੇ, ਨਗਰ ਕੀਰਤਨ ਕੱਢੇ ਜਾਣਗੇ, ਉਹਨਾਂ ਦੇ ਵੀ ਦਰਸ਼ਨ ਕਰਵਾਵਾਂਗੇ। ਸੋ ਠੀਕ ਆ ਸੰਗਤ ਜੀ, ਮਿਲਦੇ ਆ ਜੀ ਸਵੇਰੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।